ਇੱਕ ਮਿੰਟ ਜੀ, ਇੱਕ ਮਿੰਟ ਇੱਧਰ।
ਅੱਗੇ ਹੋ ਜਾਓ।
ਆ ਜਾ ਅਮਨ।
ਅੱਗੇ ਹੋ ਜਾਓ
ਪ੍ਰਧਾਨ ਜੀ। ਮੈਂ ਕਿਹਾ ਯਾਰ, ਪਿੱਛੇ ਨੂੰ ਹੋ ਜਾਓ ਥੋੜਾ ਥੋੜਾ, ਪਿੱਛੇ ਨੂੰ। ਉਹ ਆਉਂਦੀਆਂ ਨਹੀਂ ਨਾ। ਇੱਧਰ ਹੋ ਜਾਓ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ। ਉਧਰ ਹੋਣ ਲੱਗਿਆ ਯਾਰ ਝੰਡੇ ਦੀ ਰਸਮ।
भारत माता की जय! भारत माता की जय! ਇੱਧਰ ਆ ਜਾਣਾ ਲੇਡੀਜ਼, ਇੱਧਰ ਆ ਜਾਓ ਲੇਡੀਜ਼।
ਬੋਲੇ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੈਡਮ ਜੀ ਨੂੰ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਮੈਡਮ ਪੂਜਾ ਜੀ ਉਹਨਾਂ ਨੂੰ ਸਨਮਾਨ ਕਰ ਰਹੇ ਨੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇੱਥੇ ਸਰਦਾਰ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੇਵਾ ਕੀਤੀ ਹੈ ਇਹਨਾਂ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕੋਈ ਅਫਸਰ ਵੀ ਇਹ ਜਾਣ ਨਹੀਂ ਦਿੰਦੇ ਤੇ ਅਸੀਂ ਸਾਲ ਦੇ ਵਿੱਚ ਇੱਕ ਵਾਰੀ ਇਹਨਾਂ ਦੇ ਕੋਲ ਜਾਣਾ ਹੀ ਜਾਣਾ ਹੁੰਦਾ ਹੈ ਤੇ ਅਗਲੇ ਸਾਲ ਵੀ ਅਸੀਂ ਫੇਰ ਇਹਨਾਂ ਦੇ ਕੋਲ ਦਰਸ਼ਨ ਜ਼ਰੂਰ ਦੇਵਾਂਗੇ ਤੇ ਆਸ਼ਾ ਕਰਦੇ ਹਾਂ ਪਰਮਾਤਮਾ ਇਹਨਾਂ ਨੂੰ ਬਹੁਤ ਲੰਬੀ ਉਮਰ ਬਖਸ਼ੇ ਤੇ ਇਹ ਜਿਹੜੀ ਸਾਡੇ ਨਾਲ ਪਾਈ ਹੋਈ ਸਾਂਝ ਹੈ, ਇਸ ਨੂੰ ਇਹ ਕਾਇਮ ਰੱਖਣ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸੈਕਟਰੀ ਸਾਹਿਬ ਤੇ ਸਾਡੇ ਖਜ਼ਾਨਚੀ ਸਾਹਿਬ ਨੂੰ ਵੀ ਸਾਡੇ ਕੈਸ਼ੀਅਰ ਸਾਹਿਬ ਜਿਹੜੇ ਨੇ, ਉਹਨਾਂ ਨੂੰ ਸਨਮਾਨਿਤ ਕਰਨ।
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰੂੰਗਾ ਸਰਦਾਰ
ਉੱਥੇ ਖੜੋ ਜੀ, ਫੋਟੋ ਕਰਨੀ ਹੈ ਇਹਦਾ, ਉੱਥੇ ਖੜੋ।
ਜਿਹੜੇ ਕਿ ਸਾਡੇ ਕੈਸ਼ੀਅਰ ਸਾਹਿਬਾਨ ਨੇ।
ਇੱਕ ਮਿੰਟ ਅੰਕਲ ਜੀ, ਸੈਕਟਰੀ ਸਾਹਿਬ ਇੱਧਰ ਖੜੋ, ਫੋਟੋ ਤਾਂ ਕਰਾ ਲਓ।
ਉਹ ਵੀ ਆਪਣਾ ਸਰੋਪਾ ਪ੍ਰਾਪਤ ਕਰਨ।
ਬੋਲੇ ਸੋ ਨਿਹਾਲ।
ਖੜੇ ਹੋ ਮਾੜਾ ਜਿਹਾ ਖੜੋ।
ਸਾਡੇ ਬਹੁਤ ਪੁਰਾਣੇ ਮੈਂਬਰ ਨੇ, ਇਹਨਾਂ ਦਾ ਬਹੁਤ ਸਹਿਯੋਗ ਮਿਲਦਾ ਰਿਹਾ। Thank you. Council ਵਾਲੇ ਜਿੰਨੇ ਮੈਂਬਰ ਆਏ ਸੀ ਉਹਨਾਂ ਦਾ ਔਰ ਦੂਰੋਂ ਦੂਰੋਂ ਜਿਹੜੇ ਵੀ ਆਏ ਨੇ ਮਹਿਮਾਨ, ਤਹਿ ਦਿਲੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸੱਜਣ ਇੰਡਸਟਰੀ ਦੇ ਸਰਦਾਰ ਰਵਿੰਦਰ ਸਿੰਘ ਪਾਲ ਸਿੰਘ ਜੀ, ਇਹ ਵੀ ਆਏ ਨੇ। ਹਾਲਾਂਕਿ ਇਹਨਾਂ ਦੀ ਤਬੀਅਤ ਇੰਨੀ ਠੀਕ ਨਹੀਂ ਹੈ, ਲੇਕਿਨ ਫਿਰ ਵੀ ਬੜੀ ਮਿਹਨਤ ਕਰਕੇ ਆਏ ਨੇ। ਇਹਨਾਂ ਦਾ ਅਸੀਂ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਵਰਨ ਸੋਨੀ ਜੀ, ਆਪਣੇ ਅਜਮੇਰ ਸਿੰਘ ਧਾਲੀਵਾਲ ਜੀ, ਗੁਰਦੀਪ ਸਿੰਘ ਆਪਣੇ ਕੌਲ ਜੀ, ਈਟੀਓ ਸਾਹਿਬ ਨੇ, ਇਹ ਵੀ ਆਏ ਨੇ। ਹੋਰ ਵੀ ਜਿੰਨੇ ਸਾਡੇ ਪੁਰਾਣੇ ਸੱਜਣ ਆਏ ਨੇ, ਸਾਰਿਆਂ ਦੇ ਬਹੁਤ ਬਹੁਤ, ਖਾਸ ਤੌਰ ਤੇ ਸਾਡੇ ਗੁਲਸ਼ਨ ਕੁਮਾਰ ਜੀ, ਜਿਨ੍ਹਾਂ ਨੇ ਸਚਦੇਵਾ ਸਕੂਲ ਦੇ ਬੱਚਿਆਂ ਦਾ ਸਾਰਾ ਅਰੇਂਜਮੈਂਟ ਕੀਤਾ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਜਿਨ੍ਹਾਂ ਨੇ ਕੋਈ ਨਾਂ ਨਹੀਂ ਲਿਆ ਸੀ, ਸੀਨੀਅਰ ਸਿਟੀਜ਼ਨ ਵੱਲੋਂ ਸਾਰੇ ਹੀ ਆਏ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਢੀਂਗਰਾ ਸਾਹਿਬ ਦਾ, ਜਿਨ੍ਹਾਂ ਨੇ ਅੱਜ ਕੱਲ੍ਹ ਲੱਡੂਆਂ ਦੀ ਸੇਵਾ ਕੀਤੀ ਹੈ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ।
ਹੋਈ ਹੈ, ਆਪਣੇ ਹਰਦੀਪ ਸਿੰਘ ਮੁੰਡੀਆ ਜੀ ਨਾਲ ਗੱਲ ਕਰ ਲਈ ਹੋਈ ਹੈ। ਮੇਰੀ ਕੋਸ਼ਿਸ਼ ਹੈ ਜਿੰਨਾ ਜਲਦੀ ਹੋ ਸਕੇ ਉੱਪਰ ਹਾਲ ਦਾ ਅਸੀਂ ਤੁਹਾਡਾ ਵਿਕਾਸ ਕਰ ਪਾਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।